ਅੱਜ ਭਾਰਤ ਬੰਦ ਦੀ ਕਾਲ ਦਾ ਸਮਰਥਨ Punjab Roadways Punbus P R T C contract worker union ਵੀ ਕਰ ਰਹੀ ਹੈ, ਤਾਂ ਬੱਸਾਂ ਦਾ ਚੱਕਾ ਜਾਮ ਹੈ। ਫਿਰੋਜ਼ਪੁਰ ਡਿਪੂ ਦੇ ਵਿੱਚ ਮੌਜੂਦ ਆ। ਫਿਰੋਜ਼ਪੁਰ ਸ਼ਹਿਰ ਬੱਸ ਸਟੈਂਡ ਦੇ ਵਿੱਚ ਵੱਡਾ ਬੱਸ ਸਟੈਂਡ ਹੈ, ਤਾਂ ਲੋਕਾਂ ਨੇ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣਾ ਹੁੰਦਾ, ਲੋਕ ਖੱਜਲ ਖੁਆਰ ਹੋ ਰਹੇ ਨੇ। ਬੱਸ ਸਟੈਂਡ ਤੇ ਮੌਜੂਦ ਆ, ਤਸਵੀਰ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹਾਂ। ਤਾਂ ਭਾਰਤ ਬੰਦ ਦੀ ਕਾਲ ਸੰਯੁਕਤ ਮੋਰਚੇ ਦੇ ਵੱਲੋਂ ਦਿੱਤੀ ਗਈ ਸੀਗੀ, ਤਾਂ ਦੁਕਾਨਾਂ ਵੀ ਬੰਦ ਹੈਗੀਆਂ ਨੇ, ਪੈਟਰੋਲ ਪੰਪ ਵੀ ਬੰਦ ਹੈਗੇ, ਤਾਂ ਬੱਸਾਂ ਦਾ ਵੀ ਚੱਕਾ ਜਾਮ ਹੈ। ਤਾਂ ਕੋਈ ਵੀ ਬੱਸ, ਪ੍ਰਾਈਵੇਟ ਬੱਸ ਹੋਵੇ, ਸਰਕਾਰੀ ਬੱਸ ਹੋਵੇ, ਉਹ ਨਹੀਂ ਚੱਲ ਰਹੀ ਹੈਗੀ। ਤਾਂ ਤੁਸੀਂ ਤਸਵੀਰ ਦੇਖ ਸਕਦੇ ਹੈਗੇ ਕਿ ਬੱਸ ਸਟੈਂਡ ਸੁਨਸਾਨ ਪਿਆ ਹੋਇਆ, ਬੱਸਾਂ ਜਿਹੜੀਆਂ ਨੇ ਉਹ ਖੜੀਆਂ ਹੋਈਆਂ, ਮੁਸਾਫਰ ਵੀ ਪਰੇਸ਼ਾਨ ਹੈਗੇ ਨੇ। ਤਾਂ ਇਸ ਪਾਸੇ ਸਾਡੇ ਨਾਲ ਆਗੂ ਮੌਜੂਦ ਹੈਗੇ ਆ, ਗੱਲਬਾਤ ਕਰ ਲੈਂਦੇ ਹੈਗੇ ਆ। ਜਤਿੰਦਰ ਜੀ, ਅੱਜ ਬੱਸਾਂ ਨਹੀਂ ਜਾ ਰਹੀਆਂ ਹੈਗੀਆਂ, ਸਾਰੀਆਂ ਹੀ ਬੱਸਾਂ ਬੰਦ ਨੇ, ਚੱਕਾ ਜਾਮ ਹੈ।
ਬਿਲਕੁਲ ਜੀ, ਅੱਜ Punjab ਰੋਡਵੇਜ਼ ਪਨਬੱਸ ਪੀਆਰਟੀਸੀ ਦੀਆਂ ਟੋਟਲ ਮੁਕੰਮਲ ਚੱਕਾ ਜਾਮ ਆ ਫਿਰੋਜ਼ਪੁਰ ਦੇ ਵਿੱਚ ਅਤੇ Punjab ਦੇ ਵਿੱਚ ਵੀ। ਨਾਲ ਦੀ ਨਾਲ ਅੱਜ ਪ੍ਰਾਈਵੇਟ ਟਰਾਂਸਪੋਰਟਰਾਂ ਵੱਲੋਂ ਵੀ ਪੂਰਾ ਚੱਕਾ ਜਾਮ ਕੀਤਾ ਗਿਆ। ਪੂਰਾ ਕਿਸਾਨੀ ਅੰਦੋਲਨ ਅਤੇ ਹਿੱਟ ਐਂਡ ਰਨ ਦੇ ਜਿਹੜਾ ਕਾਨੂੰਨ ਬਣਾਇਆ ਗਿਆ ਉਸ ਦੇ ਖਿਲਾਫ, ਕੇਂਦਰ ਸਰਕਾਰ ਦੇ ਖਿਲਾਫ ਅੱਜ ਚੱਕਾ ਜਾਮ ਆ। ਅਸੀਂ ਜਿਹੜੀ ਕੇਂਦਰ ਸਰਕਾਰ ਸ਼ੰਭੂ ਬੈਰੀਅਰ ਦੇ ਉੱਤੇ ਕਿਸਾਨਾਂ ਦੇ ਉੱਤੇ ਇੰਨਾ ਜ਼ੁਲਮ ਕਰ ਰਹੀ ਆ, ਨਾਲ Haryana ਸਰਕਾਰ ਜ਼ੁਲਮ ਕਰ ਰਹੀ ਆ, ਅਸੀਂ ਉਸ ਚੀਜ਼ ਦੀ ਨਿਖੇਧੀ ਕਰਦੇ ਹਾਂ ਅਤੇ ਸਰਕਾਰ ਅੱਗੇ ਮੰਗ ਕਰਦੇ ਹਾਂ ਕਿ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ, ਜਿਵੇਂ ਐਮਐਸਪੀ ਲਾਗੂ ਕਰਨਾ ਅਤੇ ਆ ਜਿਹੜਾ ਹਿੱਟ ਐਂਡ ਰਨ the rule ਆ ਜਿਹੜਾ, ਇਹਨੂੰ ਵਾਪਸ ਲੈਣਾ, ਇਹੋ ਜਿਹੀਆਂ ਮੰਗਾਂ ਨੇ ਜਿਹੜੀਆਂ ਜਾਇਜ਼ ਨੇ, ਇਹਨਾਂ ਨੂੰ ਮੰਨ ਲਿਆ ਜਾਵੇ ਅਤੇ Punjab ਅਤੇ ਜਿਹੜੇ ਦੇਸ਼ ਦੇ ਲੋਕ ਨੇ ਉਹਨਾਂ ਨੂੰ ਜਿਹੜੀਆਂ ਮੰਗਾਂ ਮੰਨ ਕੇ ਉਹਨਾਂ ਨੂੰ ਰਾਹਤ ਦਿੱਤੀ ਜਾਵੇ ਅਤੇ ਇਹੋ ਜਿਹੇ ਜਿਹੜੇ ਕਿਸਾਨੀ ਅੰਦੋਲਨ ਹੁਣ ਸਰਕਾਰ ਦੇ ਖਿਲਾਫ ਆ, ਕਿਉਂਕਿ ਲੋਕ ਨਹੀਂ ਚਾਹੁੰਦੇ ਪਰ ਜਿਹੜੀਆਂ ਸਰਕਾਰਾਂ ਮਜਬੂਰ ਕਰਦੀਆਂ ਕਿਸਾਨਾਂ ਨੂੰ ਅਤੇ ਲੋਕਾਂ ਨੂੰ ਸੰਘਰਸ਼ ਕਰਨ ਲਈ।
ਤਾਂ ਬਿਲਕੁਲ ਅੱਜ ਇੱਥੇ ਬੈਠੇ ਆ, ਦਰੀਆਂ ਲਾ ਕੇ ਰੋਸ ਪ੍ਰਦਰਸ਼ਨ ਕਰ ਰਹੇ ਆ, ਕਿਸਾਨਾਂ ਦੇ ਹੱਕ ਦੇ ਵਿੱਚ ਬੈਠੇ। ਉਹਨਾਂ ਨੇ ਕਹਿਣਾ ਕਿ Haryana ਦੇ ਵਿੱਚ ਜਿਹੜਾ ਕਿਸਾਨਾਂ ਨੂੰ ਰੋਕਿਆ ਗਿਆ ਉਹ ਗਲਤ ਹੈਗਾ, ਉਹਨਾਂ ਦੇ ਅੱਥਰੂ ਗੈਸ ਦੇ ਗੋਲੇ ਚਲਾਏ ਜਾ ਰਹੇ ਆ ਉਹ ਗਲਤ ਹੈਗੇ ਨੇ। ਤਾਂ ਸਰਕਾਰ ਨੂੰ ਇਹ ਚੀਜ਼ ਦੇਖਣੀ ਚਾਹੀਦੀ ਹੈਗੀ ਹੈ, ਹੱਕੀ ਮੰਗਾਂ ਜਿਹੜੀਆਂ ਹੈਗੀਆਂ ਨੇ ਉਹ ਮੰਨਣੀਆਂ ਚਾਹੀਦੀਆਂ ਹੈਗੀਆਂ ਨੇ, ਹਿੱਟ ਐਂਡ ਰਨ ਦਾ ਕਾਨੂੰਨ ਵਾਪਸ ਲੈਣਾ ਚਾਹੀਦਾ ਹੈਗਾ। ਤਾਂ ਇਹ P R T C contract worker union ਜਿਹੜੇ ਪਨਬਸ ਦੇ ਹੈਗੇ ਨੇ, ਉਹਨਾਂ ਦੇ ਆਗੂ ਜਤਿੰਦਰ ਸਿੰਘ ਨੇ ਗੱਲ ਕਹੀ ਹੈਗੀ ਹੈ। ਤਾਂ ਤਸਵੀਰ ਅਸੀਂ ਫਿਰੋਜ਼ਪੁਰ ਸ਼ਹਿਰ ਬੱਸ ਸਟੈਂਡ ਦੀ ਦਿਖਾ ਰਹੇ ਹੈਗੇ ਹਾਂ, ਜਿੱਥੇ ਬੱਸਾਂ ਨਹੀਂ ਜਾ ਰਹੀਆਂ ਹੈਗੀਆਂ, ਚੱਕਾ ਜਾਮ ਹੈ, ਤਾਂ ਮੁਸਾਫਰ ਵੀ ਜਿਹੜੇ ਆ ਉਹ ਕਾਫੀ ਪਰੇਸ਼ਾਨ ਨਜ਼ਰ ਆ ਰਹੇ ਹੈਗੇ ਨੇ। ਕੈਮਰਾ ਪਰਸਨ ਰੋਹਿਤ ਦੇ ਨਾਲ Sunny Chopra, Living India News Punjab, Firozpur.